ਕੱਲ੍ਹ ਦੇ ਜ਼ਮਾਨੇ ਵਿੱਚ ਬੱਚਿਆਂ ਵੱਲੋਂ ਸੋਸ਼ਲ ਮੀਡੀਆ ਅਤੇ ਖਾਸ ਕਰ ਸਮਾਰਟਫੋਨ ਦੀ ਵਰਤੋਂ ਕਾਫੀ ਜ਼ਿਆਦਾ ਹੋਣ ਦੀ ਗੱਲ ਅਕਸਰ ਸਮਾਜ ਵਿੱਚ ਸੁਣੀ ਜਾਂਦੀ ਹੈ। ਬਹੁਤੀ ਥਾਂ ਮਾਂ-ਬਾਪ ਅਤੇ ਬੱਚਿਆਂ ਦੇ ਪਰਿਵਾਰਕ ਮੈਂਬਰ ਵੀ ਇਸ ਗੱਲ ਦਾ ਜ਼ਿਕਰ ਕਰਦੇ ਨੇ ਕਿ ਬੱਚੇ ਛੋਟੀ ਉਮਰ ਤੋਂ ਹੀ ਫੋਨ ਦੇ ਨਾਲ ਲੱਗ ਜਾਂਦੇ ਨੇ ਜਾਂ ਕਹਿ ਲਓ ਕਿ ਉਹਨਾਂ ਨੂੰ ਫੋਨ ਦੀ ਆਦਤ ਲੱਗ ਜਾਂਦੀ ਹੈ ਅਤੇ ਇਹ ਰੁਝਾਨ ਭਾਰਤ ਵਿੱਚ ਹੀ ਨਹੀਂ, ਦੁਨੀਆ ਭਰ ਵਿੱਚ ਵੇਖਿਆ ਜਾਂਦਾ ਹੈ। ਪਰ ਜੇਕਰ ਗੱਲ ਸਿਰਫ ਆਪਣੇ ਦੇਸ਼ ਦੀ ਕਰੀਏ ਤਾਂ ਪਿਛਲੇ ਦਿਨੀਂ ਇੱਕ ਰਿਪੋਰਟ ਸਾਹਮਣੇ ਆਈ ਹੈ ਅਤੇ ਇਸ ਰਿਪੋਰਟ ਵੱਲੋਂ ਕੀਤੇ ਗਏ ਇੱਕ ਸਰਵੇਖਣ ਦਾ ਹਵਾਲਾ ਦਿੱਤਾ ਗਿਆ, ਜਿਸ ਰਾਹੀਂ ਇਹ ਗੱਲ ਸਾਹਮਣੇ ਆਈ ਹੈ ਕਿ ਸਾਰੇ ਦੇਸ਼ ਵਿੱਚੋਂ ਸਾਡੇ ਸੂਬੇ ਪੰਜਾਬ ਅੰਦਰ ਬੱਚੇ ਸਭ ਤੋਂ ਵੱਧ ਸਮਾਰਟਫੋਨ ਦੀ ਵਰਤੋਂ ਕਰ ਰਹੇ ਨੇ ਅਤੇ ਇਸ ਦਾ ਪੜ੍ਹਾਈ ਦੇ ਨਾਲ ਵੀ ਹਰ ਵੇਲੇ ਨਾਤਾ ਨਹੀਂ ਹੁੰਦਾ। ਸੋ ਪੰਜਾਬ ਵਿੱਚ ਬੱਚਿਆਂ ਦੇ ਸਮਾਰਟਫੋਨ ਵਰਤਣ ਦੀ ਗਿਣਤੀ ਸਭ ਤੋਂ ਜ਼ਿਆਦਾ ਕਿਵੇਂ ਚੱਲ ਰਹੀ ਹੈ, ਅੰਕੜੇ ਇਸ ਸੰਬੰਧੀ ਕੀ ਕਹਿੰਦੇ ਨੇ, ਆਓ ਇਸ ਬਾਰੇ ਜਾਣਦੇ ਹਾਂ ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ। ਬੀਤੇ ਦਿਨੀਂ ਇੱਕ ਸੰਸਥਾ ਪ੍ਰਥਮ ਫਾਊਂਡੇਸ਼ਨ ਵੱਲੋਂ ਸਰਵੇਖਣ ਕੀਤਾ ਗਿਆ ਅਤੇ ਸਾਲਾਨਾ ਸਟੇਟਸ ਆਫ ਐਜੂਕੇਸ਼ਨ ਰਿਪੋਰਟ ਵੀਹ ਸੌ ਚੌਵੀ ਜਾਰੀ ਕੀਤੀ ਗਈ, ਜਿਸ ਵਿੱਚ ਪੰਦਰਾਂ ਤੋਂ ਸੋਲਾਂ ਸਾਲ ਉਮਰ ਵਰਗ ਦੇ ਬੱਚਿਆਂ ਦਾ ਡਿਜੀਟਲ ਟੈਸਟ ਕੀਤਾ ਗਿਆ। ਪੰਜਾਬ ਵਿੱਚ ਇਸ ਉਮਰ ਵਰਗ ਦੇ, ਯਾਨੀ ਕਿ ਪੰਦਰਾਂ ਸੋਲਾਂ ਸਾਲ ਉਮਰ ਵਰਗ ਦੇ ਛਿਆਨਵੇਂ ਅਸ਼ਾਰੀਆ ਦੋ ਫੀਸਦ ਬੱਚਿਆਂ ਨੇ ਕਿਹਾ ਕਿ ਉਹਨਾਂ ਕੋਲ ਘਰ ਵਿੱਚ ਸਮਾਰਟਫੋਨ ਮੌਜੂਦ ਹੈ, ਜਦ ਕਿ ਜੇਕਰ ਕੌਮੀ ਪੱਧਰ ਉੱਤੇ, ਯਾਨੀ ਕਿ ਪੂਰੇ ਭਾਰਤ ਵਿੱਚ ਇਸ ਦਰ ਦੀ ਗੱਲ ਕੀਤੀ ਜਾਵੇ ਤਾਂ ਸਾਡੇ ਦੇਸ਼ ਵਿੱਚ ਉਣਾਨਵੇਂ ਅਸ਼ਾਰੀਆ ਇੱਕ ਫੀਸਦ ਤੋਂ ਥੋੜ੍ਹਾ ਵਧੇਰੇ ਬੱਚਿਆਂ ਦੇ ਕੋਲ ਸਮਾਰਟਫੋਨ ਹੋਣ ਦੀ ਗੱਲ ਸਾਹਮਣੇ ਆਉਂਦੀ ਹੈ, ਜਦ ਕਿ ਪੰਜਾਬ ਵਿੱਚ ਇਹੀ ਫੀਸਦ ਛਿਆਨਵੇਂ ਅਸ਼ਾਰੀਆ ਦੋ ਬਣਦੀ ਹੈ। ਇਸ ਦਰਮਿਆਨ ਘੱਟੋ ਘੱਟ ਚੁਰਾਨਵੇਂ ਅਸ਼ਾਰੀਆ ਦੋ ਫੀਸਦ ਬੱਚਿਆਂ ਨੇ ਕਿਹਾ ਕਿ ਉਹ ਸਮਾਰਟਫੋਨ ਦੀ ਵਰਤੋਂ ਕਰ ਸਕਦੇ ਨੇ। ਪੰਜਾਬ ਵਿੱਚ ਵੀਹ ਜ਼ਿਲ੍ਹਿਆਂ ਦੇ ਛੇ ਸੌ ਪਿੰਡਾਂ ਦੇ ਕੁੱਲ ਵੀਹ ਹਜ਼ਾਰ ਦੋ ਸੌ ਛੱਬੀ ਬੱਚਿਆਂ ਉੱਤੇ ਇਹ ਸਰਵੇਖਣ ਕੀਤਾ ਗਿਆ, ਪਰ ਛਿਆਨਵੇਂ ਅਸ਼ਾਰੀਆ ਦੋ ਫੀਸਦ ਬੱਚੇ ਜੋ ਪੰਜਾਬ ਅੰਦਰ ਸਮਾਰਟਫੋਨ ਦੀ ਵਰਤੋਂ ਕਰ ਰਹੇ ਨੇ, ਉਹਨਾਂ ਵਿੱਚ ਸਤਵੰਜਾ ਫੀਸਦ ਬੱਚੇ ਹੀ ਅਜਿਹੇ ਨੇ ਜੋ ਇਹ ਕਹਿੰਦੇ ਨੇ ਕਿ ਉਹ ਸਮਾਰਟਫੋਨ ਦੀ ਵਰਤੋਂ ਪੜ੍ਹਾਈ ਕਰਨ ਲਈ ਕਰਦੇ ਨੇ। ਸਮਾਰਟਫੋਨ ਵਰਤਣ ਦੇ ਰੁਝਾਨ ਦੌਰਾਨ ਬੱਚਿਆਂ ਦੇ ਪੜ੍ਹਾਈ ਦੇ ਪੱਧਰ ਵਿੱਚ ਆਈ ਗਿਰਾਵਟ ਵੀ ਇੱਕ ਬਹੁਤ ਵੱਡਾ ਸੋਚਣ ਵਾਲਾ ਵਿਸ਼ਾ ਹੈ।
ਬੱਚਿਆਂ ਵੱਲੋਂ ਸਮਾਰਟਫੋਨ ਉੱਪਰ ਬਹੁਤ ਜ਼ਿਆਦਾ ਸਮਾਂ ਬਿਤਾਉਣ ਦੇ ਨਾਲ ਇਹ ਗੱਲ ਵੀ ਸਾਹਮਣੇ ਆਉਂਦੀ ਹੈ ਕਿ ਬੱਚੇ ਯੂਟਿਊਬ ਉੱਤੇ ਵੱਖ-ਵੱਖ ਵੀਡੀਓਜ਼, ਗਾਣੇ, ਫਿਲਮਾਂ ਜਾਂ ਵਾਇਰਲ ਕਿਸਮ ਦੇ ਸੁਨੇਹੇ ਜਾਂ ਮੈਸੇਜ ਆਧਾਰਿਤ ਸਮੱਗਰੀ ਤੋਂ ਇਲਾਵਾ ਹੋਰ ਬਰਾਊਜ਼ਿੰਗ ਉੱਤੇ ਵੀ, ਯਾਨੀ ਕਿ ਇੰਟਰਨੈਟ ਉੱਤੇ ਹੋਰ ਸਮੱਗਰੀ ਲੱਭਣ ਉੱਤੇ ਵੀ ਕਾਫੀ ਸਮਾਂ ਲਾਉਂਦੇ ਨੇ। ਪੰਜਵੀਂ ਜਮਾਤ ਦੇ ਬੱਚਿਆਂ ਦੇ ਮੁਕਾਬਲੇ ਵਿੱਚ ਜੇਕਰ ਗੱਲ ਹੋਵੇ ਤਾਂ ਇੱਥੇ ਵੀ ਕੁਝ ਗਿਰਾਵਟ ਦਰਜ ਹੋਈ ਹੈ, ਹਾਲਾਂਕਿ ਗਣਿਤ ਇੱਕ ਅਜਿਹਾ ਵਿਸ਼ਾ ਹੈ ਜਿਹਦੇ ਵਿੱਚ ਕੁਝ ਸੁਧਾਰ ਨਜ਼ਰ ਆਇਆ ਹੈ। ਬੱਚਿਆਂ ਸੰਬੰਧੀ ਇਹ ਅੰਕੜੇ ਇੱਕ ਵਾਰ ਫਿਰ ਸਪਸ਼ਟ ਕਰਦੇ ਨੇ ਕਿ ਸਮਾਰਟਫੋਨ ਦੀ ਵਰਤੋਂ ਤੇਜ਼ੀ ਨਾਲ ਵਧੀ ਹੈ ਅਤੇ ਇਹ ਗੱਲ ਵੀ ਸਪਸ਼ਟ ਹੁੰਦੀ ਹੈ ਕਿ ਇੰਨੀ ਵੱਡੀ ਫੀਸਦ ਬੱਚੇ ਜਦੋਂ ਸਮਾਰਟਫੋਨ ਦੀ ਵਰਤੋਂ ਕਰ ਰਹੇ ਨੇ ਤਾਂ ਇਸ ਦਾ ਭਾਵ ਇਹ ਨਹੀਂ ਕਿ ਉਹ ਪੜ੍ਹਾਈ ਹੀ ਕਰ ਰਹੇ ਨੇ, ਬਲਕਿ ਬੱਚੇ ਸਮਾਰਟਫੋਨ ਉੱਪਰ ਵੈਸੇ ਵੀ ਲੋੜ ਤੋਂ ਜ਼ਿਆਦਾ ਸਮਾਂ ਬਤੀਤ ਕਰ ਰਹੇ ਨੇ ਅਤੇ ਇਸ ਦਾ ਪੜ੍ਹਾਈ ਦੇ ਪੱਧਰ ਵਿੱਚ ਹਾਂ ਪੱਖੀ ਜਾਂ ਬਿਹਤਰ ਨਤੀਜਿਆਂ ਵੱਲ ਵੀ ਕੋਈ ਸਿੱਧਾ ਅਸਰ ਨਹੀਂ ਪੈਂਦਾ ਹੋਇਆ ਵਿਖਾਈ ਦੇ ਰਿਹਾ।